डायरेक्टली आप मुझसे नंबर मत।
ਸਾਰੇ ਕੰਨ ਖੋਲ ਕੇ ਸੁਣ ਲਓ, ਡਾਇਰੈਕਟਲੀ ਨੰਬਰ ਨਾ ਇਹਦੇ ਕੋਲ ਮੰਗੋ ਯਾਰ। ਪਰ ਸ਼ਾਇਦਾ, ਜੇ ਡਾਇਰੈਕਟਲੀ ਤੇਰੇ ਕੋਲ ਨੰਬਰ ਮੰਗ ਹੀ ਲਿਆ, ਤੂੰ ਕਿਹੜੀ ਵਿਆਹੀ ਵਰੀ ਐ?
मैं शादीशुदा हूँ।
ਵਿਆਹ ਹੋਇਆ ਤੇਰਾ? ਤੇ ਬੱਚੇ ਤੇਰੇ ਕਿੰਨੇ ਆ?
तीन बच्चों की माँ हूँ।
ਕੀ, ਤਿੰਨ ਬੱਚੇ ਵੀ ਆ ਤੇਰੇ?
तो ऐसा मुझे अच्छा नहीं लगता है ऐसा नंबर देना, बात करना।
ਸ਼ਾਇਦਾ, ਨੰਬਰ ਦੇਣਾ ਤੇ ਗੱਲ ਕਰਨੀ ਤੈਨੂੰ ਚੰਗਾ ਕਿਉਂ ਨਹੀਂ ਲੱਗਦਾ?
क्योंकि जिस दिन भी हम दोनों में बात शुरू हुई तो
ਪਰ ਜਦੋਂ ਕੋਈ ਗੱਲ ਕਰੂਗਾ ਤੇਰੇ ਨਾਲ, ਉਹ ਚੁੱਪ ਕਰ ਜੂਗਾ।
आपका मुंह तो बंद होगा, लेकिन जब मेरा मुंह चालू होगा ना बात करने के लिए, तो फिर वो बंद नहीं होगा। तो इसलिए मैं आप लोगों से बात नहीं कर सकती। प्लीज मेरे चरित्र को बुरा साबित मत करो।
ਉਹ ਬਹਿ ਜਾ, ਬਹਿ ਜਾ, ਤੂੰ ਵੱਡੀ ਆ ਗਈ ਚਰਿੱਤਰ ਵਾਲੀ। ਪਹਿਲਾਂ ਨੱਕ ਤੋਂ ਮੱਖੀ ਤਾਂ ਉਡਾ ਲੈ।
तो प्लीज।
ਤੂੰ ਬਸ ਸਿੱਧਾ ਸਿੱਧਾ ਦੱਸ ਦੇ ਵੀ ਤੂੰ ਨੰਬਰ ਦੇ ਸਕਦੀ ਹੈ ਕਿ ਨਹੀਂ?
मैं नंबर नहीं दे सकती, जाओ।
ਚੱਲ ਠੀਕ ਹੈ ਫਿਰ, ਨਹੀਂ ਦੇਣਾ ਨੰਬਰ, ਪਰ ਤੈਨੂੰ ਲਾਈਕ ਤੇ ਕਮੈਂਟ ਤਾਂ ਕਰ ਸਕਦੇ ਆ ਸਾਰੇ।
लाइक कमेंट तक ठीक है।
ਤੂੰ ਲਾਈਕ ਤੇ ਕਮੈਂਟ ਕਰਾਉਣੇ ਆ, ਫੇਰ ਤਾਂ ਸ਼ਾਇਦਾ ਤੈਨੂੰ ਨੰਬਰ ਦੇਣਾ ਹੀ ਪੈਣਾ।
अरे नहीं दूंगी बाबा।
ਇੰਨੇ ਦਬਕੇ ਨਾਲ? ਚੱਲ ਠੀਕ ਹੈ ਫਿਰ, ਜਿੰਨਾ ਚਿਰ ਪਿਆਰ ਨਾਲ ਨਹੀਂ ਬੋਲਦੀ, ਅਸੀਂ ਵੀ ਨਹੀਂ ਜਾਂਦੇ।
जाओ ना।